ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਦੀਪ ਨੰਗਲੀ ਦੀ ਖਾਸ ਰਿਪੋਰਟ। ਅੱਜ ਲੋਕ ਸਭਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਜੀ ਦੀ ਨਾਮਜ਼ਦਗੀ ਭਰਨ ਮੌਕੇ ਬੀਜੇਪੀ ਦਾ ਵਰਕਰਾਂ ਦਾ ਠਾਠਾ ਮਾਰਦਾ ਇਕੱਠ।
नरेंद्र भाई मोदी अब की बार, अब की बार, अब की बार, अब की बार अब की बार, अब की बार डॉक्टर सुशील देवगन जीतेगा भी जीतेगा, जीतेगा भी जीतेगा।
ਮੋਦੀ ਸਰਕਾਰ,
डॉक्टर सुशील देवगन।
ਸੰਧੂ ਸਮੁੰਦਰੀ ਸਾਹਿਬ ਜਿੱਤਦੇ ਨੇ ਔਰ ਮੋਦੀ ਸਾਹਿਬ ਦੀ ਜਿਹੜੀ ਬਣ ਰਹੀ ਸਰਕਾਰ ਆ, ਉਹ 'ਚ ਹਿੱਸਾ ਪੈਣ ਜਾ ਰਿਹਾ।
ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਹੜ੍ਹ ਆਇਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਦੇਖਣ ਚ ਆਇਆ ਕਿ ਬਹੁਤ ਕਾਰਜਕਰਤਾ ਇੱਥੇ ਆਏ ਨੇ, ਅ, ਉਹਨਾਂ ਦਾ ਸਮਰਥਨ ਦਿੱਤਾ ਹੈ। ਕੇਂਦਰੀ ਮੰਤਰੀ ਵੀ ਇੱਥੇ ਪਹੁੰਚੇ ਨੇ। ਇਸ ਕਾਫਲੇ ਨੂੰ ਵੇਖ ਕੇ ਤੁਹਾਨੂੰ ਕੀ ਲੱਗਦਾ ਹੈ?
ਜਿੱਤ ਪੱਕੀ ਹੈ ਜੀ। ਇਹ ਪਿਆਰ ਹੈ ਲੋਕਾਂ ਦਾ, ਇਹ ਸਾਰੇ ਪਿਆਰ ਨਾਲ ਆਏ ਨੇ। ਸਾਡੇ ਪ੍ਰਧਾਨ ਸਾਹਿਬ ਨੇ, ਅਟਾਰੀ ਦੇ ਇੰਚਾਰਜ ਵੀ ਨੇ, ਸਾਡੇ ਦਿਹਾਤੀ ਦੇ ਵੀ ਪ੍ਰਧਾਨ ਨੇ। ਇਹਨਾਂ ਦਾ ਪਿਆਰ ਸਦਕਾ ਇਹ ਜੋ ਕਹਿੰਦੇ ਨੇ ਵਾਕਈ ਸੱਚ ਹੁੰਦਾ ਜੀ। ਐਤਕੀਂ ਅਸੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਆਪਣੇ ਅੰਮ੍ਰਿਤਸਰ ਲੋਕ ਸਭਾ ਦਾ ਐਮਪੀ ਬਣਾ ਕੇ ਦਿੱਲੀ 'ਚ ਭੇਜਾਂਗੇ। ਜੋ ਉਹਨਾਂ ਨੇ ਵਾਅਦੇ ਸਾਡੇ ਨਾਲ ਕੀਤੇ, ਉਹ ਪੂਰੇ ਵੀ ਹੋਣਗੇ।
ਜਦੋਂ ਤੁਸੀਂ ਦਿਹਾਤੀ ਦੀ ਗੱਲ ਕਰ ਰਹੇ ਹੋ, ਤੁਸੀਂ ਅਟਾਰੀ ਹਲਕੇ ਚੋਂ ਆਏ ਹੋ, ਕਿਉਂਕਿ ਦਿਹਾਤ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਸੀਗਾ ਬੀਜੇਪੀ ਦਾ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਵਿਰੋਧ ਕਰਨ ਵਾਲੇ ਕੁਝ ਹੋਰ ਬੰਦੇ ਸੀ ਕਿ ਕਿਸਾਨ ਹੀ ਨੇ?
ਨਹੀਂ ਜੀ ਨਹੀਂ, ਵਿਰੋਧ ਕਰਨ ਵਾਲੇ ਪਾਰਟੀਆਂ ਦੇ ਲੋਕ ਨੇ। ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ ਦੇ ਭੇਜੇ ਹੋਏ ਬੰਦੇ ਹੁੰਦੇ ਆ। ਕੋਈ ਕਿਸਾਨ ਮੇਰਾ ਭਰਾ ਵਿਰੋਧ ਨਹੀਂ ਕਰਦਾ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਪੰਜਾਬ 'ਚ ਬਣੇਗੀ, ਮੈਂਬਰ ਆਫ ਪਾਰਲੀਮੈਂਟ ਜੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੇ ਬਣਨਗੇ ਤੇ ਕਿਸਾਨਾਂ ਦੀ ਗੱਲ ਜਿਹੜੀ ਲੋਕ ਸਭਾ 'ਚ ਰੱਖੀ ਜਾਏਗੀ, ਲੋਕ ਸਭਾ 'ਚ ਹੋਏਗੀ। ਮੇਰੀ ਗੱਲ ਇੱਕ ਹੋਰ ਸੁਣ ਲਓ। ਅੱਜ ਬੇਨਤੀ ਆ, ਬੜਾ ਦੁੱਖ ਲੱਗਾ, ਮੈਂ ਜ਼ਿਲ੍ਹੇ ਦਾ ਪ੍ਰਧਾਨ ਆ ਅੰਮ੍ਰਿਤਸਰ ਦਾ, ਮੇਰੇ ਰਾਜਾ ਸਾਥੀ ਦੇ ਲੋਕ ਵੀ ਆ ਰਹੇ ਆ, ਅਜਨਾਲੇ ਤੋਂ ਲੋਕ ਵੀ ਆ ਰਹੇ ਆ। ਤੁਸੀਂ ਦਸ ਪੰਦਰਾਂ ਮਿੰਟ ਹੋਰ ਲੱਗਣਗੇ। ਸਾਡੀਆਂ ਬੱਸਾਂ ਜਾਣਬੁੱਝ ਕੇ ਰੋਕ ਦਿੱਤੀਆਂ ਗਈਆਂ ਆ। ਤੁਸੀਂ ਗੁਮਟਾਲੇ ਜਾ ਕੇ ਦੇਖੋ, ਬੱਸਾਂ ਰੋ- ਰੋਕੀਆਂ ਪਈਆਂ, ਅਟਾਰੀ ਬਾਰਡਰ ਤੇ ਬੱਸਾਂ ਰੋਕੀਆਂ ਪਈਆਂ, ਇੰਡੀਆ ਗੇਟ ਤੇ, ਹਰ ਜਗ੍ਹਾ ਤੇ ਪੁਲਿਸ ਨੇ ਬੱਸਾਂ ਰਕਾਤੀਆਂ। ਇਹ ਸਰਕਾਰ ਦੀ ਜਿਹੜੀ ਰੁਕੂ ਲੁੰਬ ਚਾਲਾਂ ਨੇ, ਨਹੀਂ ਚੱਲਣਗੀਆਂ। ਬੱਸਾਂ ਤੋਂ ਉਤਰ ਕੇ ਲੋਕ ਪੈਦਲ ਚੱਲ ਪਏ ਆ ਔਰ ਇਹ ਜਿਹੜਾ ਹੜ੍ਹ ਆਇਆ।
ਅੱਜ ਨਾਮਜ਼ਦਗੀ ਭਰ ਰਹੇ ਸੰਧੂ ਸਾਹਿਬ, ਕਿੰਨਾ ਕੁ ਵਰਕਰਾਂ ਦਾ ਧਿਆਨ ਮਿਲ ਰਿਹਾ ਜੀ?
ਹਾਂਜੀ, ਵਰਕਰਾਂ 'ਚ ਬਹੁਤ ਜੋਸ਼ ਹੈ ਜੀ। ਵਰਕਰ ਤਾਂ ਤੁਹਾਡੇ ਸਾਹਮਣੇ ਮਗਰ ਜਿਹੜਾ ਕੈਮਰਾ ਮਾਰ ਕੇ ਵੇਖੋ, ਗੱਡੀਆਂ ਭਰ ਭਰ ਆ ਰਹੀਆਂ, ਮਗਰ ਦੇਖ ਲਓ, ਸਾਰੇ ਵਰਕਰ ਇੰਨੇ ਇਸ ਟਾਈਮ ਜੋਸ਼ੀਲੇ ਹੋਏ ਹੋਏ ਨੇ। ਉਹਨਾਂ ਦਾ ਜਿਹੜਾ ਮੇਨ ਮੁੱਦਾ ਨਾ, ਉਹ ਇਹੀ ਹੈ ਕਿ ਅਸੀਂ ਮੋਦੀ ਜੀ ਨੂੰ ਜਿਤਾਉਣਾ ਹੈ,
ਹਾਂ, ਕਰ ਲਓ ਗੱਲ, ਕਰੋ ਗੱਲ।
ਮੋਦੀ ਜੀ ਨੂੰ ਜਿਤਾਉਣਾ ਔਰ ਮੋਦੀ ਜੀ ਨੂੰ ਹੀ ਅੱਗੇ ਲੈ ਕੇ ਜਾਣਾ ਹੈ। ਇਹ ਕਿਉਂ ਹੈ? ਦੇਖੋ, ਇਹਨਾਂ ਦੇ ਵਿੱਚ ਕਈ ਸਾਡੇ ਕਿਸਾਨ ਵੀਰ ਵੀ ਨੇ, ਖਾਲੀ ਉਹ ਨਹੀਂ ਹੈ ਕਿ ਅਸੀਂ ਆਮ ਬੰਦੇ ਆ, ਇਹ 'ਚ ਕਿਸਾਨ ਵੀਰ ਵੀ ਨੇ, ਹਰ ਤਰ੍ਹਾਂ ਦੇ ਜਾਤੀ ਨੇ ਸ਼ਮੂਲੀਅਤ ਕੀਤੀ ਸਾਡੇ ਨਾਲ। ਸਾਡੇ ਕਾਂਗਰਸ ਤੋਂ ਆਏ ਮੇਰਾ ਭਰਾ ਹੁਣੇ ਪੰਜਾਬ ਦੇ ਜਨਰਲ ਸੈਕਟਰੀ ਐਸਸੀ ਮੋਰਚਾ ਦੇ ਕਾਂਗਰਸ ਤੋਂ ਵਿਜੇ ਖੋਸਲਾ ਜੀ ਵੀ ਹਾਲੇ ਪਰਸੋਂ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਅੱਜ ਪੂਰਾ ਆਪਣਾ ਨਾਲ ਆਪਣਾ ਹਜੂਮ ਲੈ ਕੇ ਆਏ ਨੇ। ਇਹ ਕਿਉਂ ਲੈ ਕੇ ਆ ਰਹੇ ਨੇ? ਹਰ ਜਾਤੀ, ਹਰ ਪ੍ਰਜਾਤੀ ਬੀਜੇਪੀ ਨੂੰ ਪਿਆਰ ਕਰ ਰਹੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪਿਆਰ ਕਰ ਰਹੀ ਹੈ। ਔਰ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਇਹ ਜਿੱਤ ਨਰਿੰਦਰ ਭਾਈ ਮੋਦੀ ਜੀ ਦਾ ਜਿਹੜਾ ਸੁਪਨਾ ਹੈ, ਅਬ ਕੀ ਬਾਰ ਚਾਰ ਸੌ ਪਾਰ, ਇਹ ਪੂਰਾ ਹੋ ਕੇ ਹੀ ਰਹੇਗਾ। ਬੀਜੇਪੀ ਚਾਰ ਸੌ ਪਾਰ ਜਾਏਗੀ ਹੀ ਜਾਏਗੀ।
ਇੱਕ ਆਪਣੇ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਜੋ ਬੱਸਾਂ ਡੱਕੀਆਂ ਗਈਆਂ ਅਟਾਰੀ, ਅਜਨਾਲਾ ਰੋਡ, ਕੀ ਕਹਿਣਾ ਚਾਹੁੰਦੇ ਹੋ ਦੂਜੀ ਵਿਰੋਧੀਆਂ ਨੂੰ?
ਸਰ, ਇਹ ਤਾਂ ਦੇਖੋ, ਇਹ ਤਾਂ ਗਲਤ ਚੀਜ਼ ਹੈ ਨਾ। ਕਿੰਨੀ ਬੰਦਾ ਕਿੰਨੀ ਬੱਸਾਂ ਉਹਨਾਂ ਨੇ ਡੱਕ ਲੀਆਂ, ਕਿਉਂ ਡੱਕੀਆਂ ਜੀ?
ਇਹਨਾਂ ਨੂੰ ਖੌਫ ਆ।
ਕੀ ਪਤਾ ਖੌਫ ਹੀ ਹੋਏਗਾ ਨਾ।
ਉਹ ਸਾਡੀ ਜੀਤ ਨੂੰ ਵੇਖਦੇ ਹੋਏ ਉਹ ਡਰ ਗਏ ਨੇ। ਉਹ ਇੰਨਾ ਡਰ ਗਏ ਨੇ ਕਿ ਉਹ ਕਹਿੰਦੇ ਯਾਰ ਆਪਾਂ ਪ੍ਰਸ਼ਾਸਨ ਦਾ ਪ੍ਰਯੋਗ ਕਰ ਲਈਏ। ਕੋਈ ਗੱਲ ਨਹੀਂ ਹੈਗੀ, ਦੂਰ ਦੁਰਪ੍ਰਯੋਗ ਕਰ ਰਹੇ ਪ੍ਰਸ਼ਾਸਨ ਦਾ, ਕਰੀ ਜਾਣ, ਲੇਕਿਨ ਜਦੋਂ ਬਟਨ ਦਬਣਾ ਨਾ ਸਭ ਨੇ, ਇੱਥੇ ਰੋਕ ਸਕਦੇ, ਬਟਨ ਵੇਲੇ ਨਹੀਂ ਕੋਈ ਰੋਕ ਸਕਦਾ।
ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਵੋਟ ਫॉर ਮੋਦੀ, ਜਿੱਤੇਗਾ ਵੀ ਜਿੱਤੇਗਾ, ਮੋਦੀ ਬਾਈ ਜਿੱਤੇਗਾ, ਅਬਕੀ ਬਾਰ ਚਾਰ ਸੌ ਪਾਰ। ਇਹਨਾਂ ਦੀ ਬਾਈਟ ਲੈ ਲਓ।
ਤੁਸੀਂ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ, ਤੁਹਾਨੂੰ ਕਿਸ ਤਰ੍ਹਾਂ ਦੇਖਿਆ?
ਮੈਨੂੰ ਜੀ ਬਹੁਤ ਹੀ ਇੱਥੇ ਇਸ ਘਰ 'ਚ ਆ ਕੇ, ਕਾਂਗਰਸ ਛੱਡ ਕੇ ਬੀਜੇਪੀ ਵਿੱਚ ਆ ਕੇ ਸਾਨੂੰ ਬਹੁਤ ਹੀ ਵਧੀਆ ਲੱਗਾ, ਬਹੁਤ ਪਿਆਰ ਮਿਲ ਰਿਹਾ। ਸਾਡੇ ਨਾਲ ਕਪਲ ਕਪਲ ਅਗਰਵਾਲ ਜੀ, ਜਿਨ੍ਹਾਂ ਨੇ ਸਾਨੂੰ ਸ਼ਾਮਲ ਕਰਾਇਆ, ਬਹੁਤ ਹੀ ਚੰਗੇ ਇਨਸਾਨ ਨੇ ਤੇ ਬਹੁਤ ਵਧੀਆ ਲੀਡਰ ਨੇ। ਅਸੀਂ ਨਰਿੰਦਰ ਭਾਈ ਮੋਦੀ ਦੀਆਂ ਗਤੀਵਿਧੀਆਂ ਨੂੰ, ਚੰਗੇ ਕੰਮਾਂ ਨੂੰ ਵੇਖਦੇ ਹੋਏ ਪਾਰਟੀ ਜੁਆਇਨ ਕੀਤੀ ਆ ਤੇ ਅੱਗੇ ਵੀ ਸਾਨੂੰ ਪਤਾ ਹੈ ਕਿ ਬਹੁਤ ਵਧੀਆ ਦੇਸ਼ ਦੇ ਵਿੱਚ ਕੰਮ ਹੋਣਗੇ, ਕਿਉਂਕਿ ਇਹ ਪਾਰਟੀ ਇੱਕ ਐਸੀ ਹੈ ਕਿ ਜਿਹੜੀ ਹਰ ਵਰਗ ਨੂੰ ਨਾਲ ਲੈ ਕੇ ਤੁਰਦੀ ਆ। ਐਸੀ ਭਾਈਚਾਰੇ ਨੂੰ ਤੇ ਬਹੁਤ ਹੀ ਵਧੀਆ ਰਿਸਪੌਂਸ ਦੇ ਰਹੀ ਆ, ਕਿਉਂਕਿ ਜਿਹੜੀਆਂ ਸਾਨੂੰ ਸਹੂਲਤਾਂ ਮਿਲੀਆਂ ਵਾ, ਕਈ ਤਰ੍ਹਾਂ ਦੇ ਜਿਹੜੇ ਲੋਨ ਐਸੀ ਭਾਈਚਾਰੇ ਨੂੰ ਫ੍ਰੀ ਦਿੱਤੇ ਗਏ ਨੇ ਕਿ ਨਾ ਕੋਈ ਗਰੰਟੀ ਨਾ ਕੁਛ, ਲੱਖ ਦਾ ਹੋਵੇ ਜਾਂ ਦੋ ਲੱਖ ਦਾ, ਪੰਜ ਲੱਖ ਤੱਕ ਲੋਨ ਜਿਹੜੇ ਮੋਦੀ ਨੇ ਦਿੱਤੇ ਸੀ, ਬਹੁਤ ਖੁਸ਼ ਹਾਂ। ਹੋਰ ਉਜਵਲ ਯੋਜਨਾ, ਬੜੀਆਂ ਹੀ ਜਿਹੜੀਆਂ ਗਰੰਟੀਆਂ ਮੋਦੀ ਜੀ ਨੇ ਦਿੱਤੀਆਂ ਵਾ। ਇਹ ਪਹਿਲੀ, ਹੁਣ ਦੁਬਾਰਾ ਜਿਹੜੇ ਜਦੋਂ ਮੋਦੀ ਜੀ ਪ੍ਰਧਾਨ ਮੰਤਰੀ ਬਣ ਕੇ ਆਉਣਗੇ, ਹੋਰ ਵੀ ਇਹ ਤੋਂ ਦੂਣੀਆਂ ਸਹੂਲਤਾਂ ਦੇਣਗੇ।
ਪਾਰਟੀ ਵੱਲੋਂ ਕੀ ਮਾਨ ਸਤਿਕਾਰ ਦਿੱਤਾ ਗਿਆ ਜੀ? ਪਾਰਟੀ ਵੱਲੋਂ ਬੀਜੇਪੀ ਆਉਣ 'ਚ ਤੁਹਾਨੂੰ ਕੀ ਮਾਨ ਸਤਿਕਾਰ ਕੀਤਾ ਗਿਆ ਜੀ?
ਦੇਖੋ ਜੀ, ਪਾਰਟੀ 'ਚ ਆਏ ਆ, ਹੁਣ ਪਾਰਟੀ 'ਚ ਅਸੀਂ ਵਧੀਆ ਕੰਮ ਕਰਾਂਗੇ ਤੇ ਸਾਨੂੰ ਆਸ ਹੈ ਕਿ ਚੰਗਾ ਸਾਨੂੰ ਮਾਨ ਸਨਮਾਨ ਇੱਥੇ ਮਿਲੇਗਾ।
ਤੁਹਾਡੇ ਵੋਟਰ ਸਪੋਰਟਰ ਜਿਹੜੇ ਆ ਪੂਰੀ ਦਿਲੋਂ ਮਦਦ ਕਰ ਰਹੇ ਆ ਜੀ ਕਾਂਗਰਸ ਦੇ ਜਿਹੜੇ ਤੁਹਾਡੇ ਨਾਲ ਜੀ?
ਮੇਰੇ ਨਾਲ ਜਿੰਨੇ ਵੀ ਵੋਟਰ ਸਪੋਰਟਰ ਪਿੰਡਾਂ 'ਚ ਲਾ ਲਓ, ਸ਼ਹਿਰਾਂ 'ਚ ਲਾ ਲਓ, ਮੈਂ ਪੂਰੇ ਤਨ ਮਨ ਦੇ ਨਾਲ ਵੋਟਰ ਸਪੋਰਟਰਾਂ ਨੂੰ ਨਾਲ ਲੈ ਕੇ ਚੱਲਿਆ ਵਾਂ।
ਪ੍ਰਧਾਨ ਜੀ, ਇੱਕ ਗੱਲ ਹੋਰ ਆ।